ਸਤਿ ਸ਼੍ਰੀ ਅਕਾਲ ਜੀ, ਵੇਦਰ ਬਾਈ ਹਰਪ੍ਰੀਤ ਵੇਖ ਸਾਰੇ ਵੀਰਾਂ ਦੇ ਚੈਨਲ ਤੇ ਸਵਾਗਤ ਕਰਦੇ ਹਾਂ। ਤੇ ਇਸ ਵੀਡੀਓ ਵਿੱਚ ਗੱਲ ਕਰਾਂਗੇ 10, 11 ਤੇ 12 ਮਾਰਚ ਦੇ ਮੌਸਮ ਦੀ। ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਮੌਸਮ, ਪੱਛਮੀ ਯੂਪੀ, ਦਿੱਲੀ ਦੇ ਮੌਸਮ ਦੇ ਕੀ ਹਾਲਾਤ ਰਹਿਣ ਦੇ ਆਸਾਰ ਨੇ ਤੇ ਕਿਹੜੇ ਕਿਹੜੇ ਇਲਾਕਿਆਂ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ। ਉਸ ਤੋਂ ਬਾਅਦ ਇੱਕ ਸਿਸਟਮ ਫਿਰ ਤੋਂ ਲੱਗਣ ਜਾ ਰਿਹਾ 13 ਤੋਂ ਲੈ ਕੇ 16 ਮਾਰਚ ਦੇ ਦੌਰਾਨ, ਤਾਂ ਉਹ ਸਿਸਟਮ ਕਿੰਨਾ ਕੁ ਤਗੜਾ ਹੋ ਸਕਦਾ, ਕਿਹੜੇ ਕਿਹੜੇ ਇਲਾਕਿਆਂ ਨੂੰ ਜਾਂ ਕਿਹੜੇ ਕਿਹੜੇ ਖੇਤਰਾਂ ਨੂੰ ਪ੍ਰਭਾਵਿਤ ਕਰ ਸਕਦਾ। ਹੁਣ ਤੇ ਜੋ ਵੀ ਸੈਟਲਾਈਟ ਤਸਵੀਰਾਂ ਮਿਲੀਆਂ, ਡਾਟਾ ਪ੍ਰਾਪਤ ਹੋਇਆ, ਉਸ ਅਕੋਰਡਿੰਗ ਤੁਹਾਡੇ ਤੱਕ ਆਪਾਂ ਗੱਲ ਕਰਾਂਗੇ। ਤਾਂ ਕਿਰਪਾ ਕਰਕੇ ਵੀਡੀਓ ਨੂੰ ਪੂਰਾ ਜ਼ਰੂਰ ਵੇਖਣਾ, ਸਕਿੱਪ ਨਹੀਂ ਕਰਨਾ। ਤਾਂ ਉਸ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਤੁਸੀਂ ਕਿਸ ਅਲੱਗ ਜ਼ਿਲ੍ਹੇ ਤੇ ਇਸ ਵੀਡੀਓ ਨੂੰ ਵੇਖ ਰਹੇ ਹੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਹੋਰ ਛੋਟੀ ਜਿਹੀ ਬੇਨਤੀ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਚੈਨਲ ਤੇ ਨਵੇਂ, ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਸ਼ੁਰੂ ਕਰਦੇ ਹਾਂ ਇਸ ਦੀ ਇਹ ਵੀਡੀਓ ਨੂੰ। ਸਭ ਤੋਂ ਪਹਿਲਾਂ ਗੱਲ ਕਰੀਏ 10, 11, 12 ਮਾਰਚ ਨੂੰ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਹੋ ਗਿਆ, ਪੱਛਮੀ ਯੂਪੀ, ਦਿੱਲੀ ਦੇ ਖੇਤਰਾਂ ਦੇ ਉੱਪਰੋਂ ਦੀ ਬੱਦਲਵਾਈ ਕ੍ਰਾਸ ਕਰੇਗੀ, ਪਰ ਮੀਂਹ ਦੇ ਹਾਲਾਤ ਜਿਹੜੇ ਬਣਦੇ ਦਿਖਾਈ ਨਹੀਂ ਦੇ ਰਹੇ। ਜ਼ਿਆਦਾਤਰ ਲੱਗਾ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤੇ 10 ਮਾਰਚ ਨੂੰ, ਉਸ ਪਰ 11 ਮਾਰਚ ਦੁਪਹਿਰ ਤੱਕ ਹਵਾਵਾਂ ਹੋਣਗੀਆਂ ਜਿਹੜੇ ਪੂਰਬ ਦਿਸ਼ਾ ਤੋਂ ਵਗਦੇ ਰਹਿਣਗੇ ਹਲਕੇ ਦਰਮਿਆਨੇ ਰਫ਼ਤਾਰ ਦੀਆਂ। ਤੇ ਉਸ ਪਰ 11 ਮਾਰਚ ਦੁਪਹਿਰ ਤੋਂ ਬਾਅਦ ਤੇ 12 ਮਾਰਚ ਨੂੰ ਫਿਰ ਤੋਂ ਹਵਾਵਾਂ ਹੋਣਗੀਆਂ ਉੱਤਰ ਤੋਂ ਪੱਛਮ ਦਿਸ਼ਾ ਵੱਲ ਹਲਕੇ ਦਰਮਿਆਨੇ ਰਫ਼ਤਾਰ ਦੀਆਂ ਵਗਦੀਆਂ ਰਹਿਣਗੀਆਂ। ਰਫ਼ਤਾਰ ਠੀਕ ਠਾਕ ਹੋਵੇਗੀ, ਕੋਈ ਜ਼ਿਆਦਾ ਰਫ਼ਤਾਰ ਵੇਖਣ ਨੂੰ ਨਹੀਂ ਮਿਲੇਗੀ। ਤਾਂ ਜਿਹੜੇ ਚੰਡੀਗੜ੍ਹ ਦੇ ਨਾਲ ਲੱਗਦੇ ਪੰਜਾਬ ਦੇ ਖੇਤਰ ਜਾਂ ਹਰਿਆਣਾ ਦੇ ਖੇਤਰ ਹੋ ਗਏ ਜਾਂ ਪਹਾੜਾਂ ਦੇ ਨਾਲ ਲੱਗਦੇ ਕੁਝ ਰੂਪਨਗਰ ਹੋ ਗਿਆ ਜਾਂ ਇਸ ਦੇ ਆਸ-ਪਾਸ ਖੇਤਰ ਹੋ ਗਏ, ਫਤਿਹਗੜ੍ਹ ਸਾਹਿਬ, ਮੋਹਾਲੀ, ਚੰਡੀਗੜ੍ਹ ਹੋ ਗਿਆ, ਪੰਚਕੂਲਾ, ਅੰਬਾਲਾ, ਕੈਥਲ ਜਾਂ ਪੱਛਮੀ ਯੂਪੀ ਸਹਾਰਨਪੁਰ ਹੋ ਗਿਆ, ਇਸ ਦੇ ਆਸ-ਪਾਸ ਖੇਤਰਾਂ ਵਿੱਚ ਥੋੜ੍ਹੀ ਜਿਹੀ ਰਫ਼ਤਾਰ 11 ਨੂੰ ਜਾਂ 12 ਮਾਰਚ ਨੂੰ ਵੇਖਣ ਨੂੰ ਮਿਲ ਸਕਦੀ, ਯਾਨੀ ਕੁਝ ਕੁ ਖੇਤਰਾਂ ਵਿੱਚ ਹੋ ਸਕਦਾ 30, 35 ਜਾਂ 35 40 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਤੇ ਚੱਲਣ ਦੀ ਸੰਭਾਵਨਾ। ਬਾਕੀ ਜ਼ਿਆਦਾਤਰ ਖੇਤਰਾਂ ਵਿੱਚ ਹਵਾਵਾਂ ਹੋਣਗੀਆਂ ਠੀਕ ਠਾਕ, ਯਾਨੀ ਕਿ ਹਲਕੇ ਦਰਮਿਆਨੇ ਰਫ਼ਤਾਰ ਦੀਆਂ ਵੇਖਣ ਨੂੰ ਮਿਲਣਗੀਆਂ। ਜ਼ਿਆਦਾਤਰ ਆਪਾਂ ਗੱਲ ਕਰੀਏ ਹਵਾਵਾਂ ਠੀਕ ਠਾਕ ਹੋਣਗੀਆਂ, ਕੋਈ ਜ਼ਿਆਦਾ ਰਫ਼ਤਾਰ ਵੇਖਣ ਨੂੰ ਨਹੀਂ ਮਿਲੇਗੀ। ਤਾਂ ਉਸ ਤੋਂ ਬਾਅਦ 10, 11, 12 ਮਾਰਚ ਤੋਂ ਦੱਸ ਹੀ ਦਿੱਤਾ, ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਉਸ ਤੋਂ ਬਾਅਦ 10, 11 ਨੂੰ ਜਿਹੜੀ ਕੁਝ ਕੁ ਇਲਾਕੇ ਸੰਘਣੀ ਬੱਦਲਵਾਈ ਕ੍ਰਾਸ ਕਰੇਗੀ। 11, 12 ਮਾਰਚ ਨੂੰ ਹੋ ਸਕਦਾ ਜਾਂ 12 ਮਾਰਚ ਨੂੰ ਅੱਧੀ ਕੁ ਰਾਤ ਦੇ ਕਰੀਬ ਜਾਂ 12 ਮਾਰਚ ਦੁਪਹਿਰ ਸ਼ਾਮ ਦੇ ਆਸ-ਪਾਸ ਕਿਤੇ ਕਿਤੇ ਹੋ ਸਕਦਾ ਇੱਕ ਅੱਧੇ ਜ਼ਿਲ੍ਹੇ ਵਿੱਚ ਨਿੱਕੀ ਮੋਟੀ ਜਾਂ ਕਿਣਮਿਣ ਜਾਂ ਹਲਕੀ ਜਿਹੀ ਵਰਖਾ ਹੋਣ ਦੀ ਸੰਭਾਵਨਾ। ਕੋਈ ਜ਼ਿਆਦਾਤਰ ਆਪਾਂ ਗੱਲ ਕਰੀਏ ਇਸ ਵਿੱਚ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਨਹੀਂ ਦੇ ਰਹੇ। ਜ਼ਿਆਦਾਤਰ ਇਲਾਕਿਆਂ ਵਿੱਚ 10, 11, 12 ਮਾਰਚ ਨੂੰ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਟੈਂਪਰੇਚਰ ਹੁਣ ਚੜ੍ਹਨੇ ਸ਼ੁਰੂ ਹੋਣਗੇ, ਯਾਨੀ ਕਿ 10, 11, 12 ਮਾਰਚ ਦੇ ਦੌਰਾਨ ਕੁਝ ਖੇਤਰਾਂ ਵਿੱਚ ਦਿਨ ਦੇ ਟੈਂਪਰੇਚਰ ਹੋਣਗੇ 30 ਡਿਗਰੀ ਨੂੰ ਪਲੱਸ ਕਰ ਸਕਦੇ, ਯਾਨੀ ਕਿਤੇ ਕਿਤੇ 31, 32 ਡਿਗਰੀ ਤੱਕ ਵੀ ਦਰਜ ਕੀਤੇ ਜਾ ਸਕਦੇ ਨੇ। ਤਾਂ ਗਰਮੀ ਵਿੱਚ ਕਾਫੀ ਜਿਹੜਾ ਵਾਧਾ ਹੋਣ ਦੇ ਆਸਾਰ ਨੇ, ਜੇ ਤਲਕੀ ਜਿਹੀ ਮਹਿਸੂਸ ਹੋਵੇਗੀ ਤੁਹਾਨੂੰ ਦੁਪਹਿਰ ਸ਼ਾਮ ਦੇ ਆਸ-ਪਾਸ। ਤਾਂ ਰਾਤਾਂ ਨੂੰ ਥੋੜ੍ਹਾ ਜਿਹਾ ਹੋ ਸਕਦਾ ਮੌਸਮ ਠੀਕ ਠਾਕ, ਯਾਨੀ ਕਿ ਥੋੜ੍ਹਾ ਬਹੁਤਾ ਠੰਡਾ ਜਿਹਾ ਹੋ ਸਕਦਾ। ਬਾਕੀ ਜ਼ਿਆਦਾਤਰ ਆਪਾਂ ਕਹੀਏ ਰਾਤ ਨੂੰ ਜਿਹੜੀਆਂ ਬੱਦਲਵਾਈ ਜਿਹੜੀ ਕ੍ਰਾਸ ਕਰੇਗੀ, ਜਿਸ ਕਰਕੇ ਰਾਤ ਦੇ ਟੈਂਪਰੇਚਰ ਵੀ ਤਾਂ ਚੜ੍ਹਨਗੇ, ਜਿਸ ਕਰਕੇ ਰਾਤ ਨੂੰ ਤਲਕੀ ਜਿਹੀ ਯਾਨੀ ਗਰਮੀ ਜਿਹੀ ਮਹਿਸੂਸ ਹੋਵੇਗੀ। ਤਾਂ ਉਸ ਤੋਂ ਬਾਅਦ ਇੱਕ ਜਿਹੜਾ ਸਿਸਟਮ ਆ ਰਿਹਾ 13 ਤੋਂ ਲੈ ਕੇ 16 ਮਾਰਚ ਦੇ ਦੌਰਾਨ ਦਰਮਿਆਨੇ ਲੈਵਲ ਦਾ ਸਿਸਟਮ ਹੈ, ਯਾਨੀ ਕਿ ਪੰਜਾਬ, ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ, ਪੱਛਮੀ ਯੂਪੀ, ਦਿੱਲੀ ਦੇ ਚੰਡੀਗੜ੍ਹ ਦੇ ਮੌਸਮ ਵਿੱਚ ਬਦਲਾਵ ਜਿਹੜਾ ਵੇਖਣ ਨੂੰ ਮਿਲ ਸਕਦਾ ਹੈ। ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ, ਕਿਤੇ ਕਿਤੇ ਹਲਕਾ, ਕਿਤੇ ਕਿਤੇ ਦਰਮਿਆਨਾ ਤੇ ਕੁਝ ਥੋੜ੍ਹੇ ਬਹੁਤ ਖੇਤਰਾਂ ਦਰਮਿਆਨੇ ਤੇਜ਼ ਜਿਹੜੇ ਮੀਂਹ ਦੀ ਝੱਟ ਵੇਖਣ ਨੂੰ ਮਿਲ ਸਕਦੀ, ਗਰਜ ਲਿਸ਼ਕ ਵੇਖਣ ਨੂੰ ਮਿਲੇਗੀ ਤੇ ਕੋਈ ਥੋੜ੍ਹੇ ਬਹੁਤ ਖੇਤਰਾਂ ਵਿੱਚ ਹਲਕੀ ਜਾਂ ਕਿਤੇ ਕਿਤੇ ਮੋਟੀ ਗੜੇਮਾਰੀ ਦਰਜ ਕੀਤੀ ਜਾ ਸਕਦੀ। 13 ਤੋਂ ਲੈ ਕੇ 16 ਮਾਰਚ ਦੇ ਦੌਰਾਨ 13 ਟੁੱਟਵੀਆਂ ਕਾਰਵਾਈਆਂ ਹੋਣਗੀਆਂ, 14 ਨੂੰ ਹੋ ਸਕਦਾ ਜਾਂ 15, ਉਸ ਵਾਰ 14 15 ਜਾਂ 15 16 ਨੂੰ, ਇਹ ਦੋ ਕੁ ਦਿਨਾਂ ਵਿੱਚ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਰਾਜਸਥਾਨ ਦੇ ਪੱਛਮੀ ਯੂਪੀ, ਚੰਡੀਗੜ੍ਹ, ਦਿੱਲੀ ਦੇ ਮੌਸਮ ਵਿੱਚ ਬਦਲਾਵ ਜਿਹੜਾ ਵੇਖਣ ਨੂੰ ਮਿਲ ਸਕਦਾ। ਕਈ ਖੇਤਰਾਂ ਮੀਂਹ ਦੇ ਆਸਾਰ ਜਿਹੜੇ ਬਣਦੇ ਦਿਖਾਈ ਦੇ ਰਹੇ ਨੇ ਹੁੰਦੇ, ਜੋ ਵੀ ਸੈਟਲਾਈਟ ਤਸਵੀਰਾਂ ਕਹਿ ਰਹੀਆਂ ਨੇ, ਤੇ ਇਸ ਵਿੱਚ ਹੋਰ ਵੀ ਕਾਫੀ ਬਦਲਾਵ ਵੇਖਣ ਨੂੰ ਮਿਲਣਗੇ ਤੇ ਲਗਾਤਾਰ ਤੁਹਾਡੇ ਤੱਕ ਅਪਡੇਟ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਰਹਾਂਗੇ। 10, 11, 12 ਮਾਰਚ ਦੇ ਦੌਰਾਨ ਜ਼ਿਆਦਾਤਰ ਇਲਾਕੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ ਹੈ। ਤਾਂ ਟੈਂਪਰੇਚਰ ਤੁਹਾਨੂੰ ਦੱਸ ਦਿੱਤਾ, ਦਿਨ ਤੇ ਰਾਤ ਦੇ ਟੈਂਪਰੇਚਰ ਚੜ੍ਹਨੇ ਸ਼ੁਰੂ ਹੋਣਗੇ, ਜਿਸ ਕਰਕੇ ਗਰਮੀ ਹੁਣ ਮਹਿਸੂਸ ਹੋਣੀ ਸ਼ੁਰੂ ਹੋਵੇਗੀ, ਜਾਣੀ ਤਲਕੀ ਜਿਹੀ ਮਹਿਸੂਸ ਹੋਵੇਗੀ ਸਵੇਰ ਨੂੰ, ਉਸ ਤੋਂ ਦੁਪਹਿਰ, ਸ਼ਾਮ ਜਾਂ ਰਾਤ ਦੇ ਘੰਟਿਆਂ ਵਿੱਚ ਤਲਕੀ ਜਿਹੀ ਮਹਿਸੂਸ ਹੋਵੇਗੀ। ਜਾਣੀ ਟੈਂਪਰੇਚਰ ਹੋਣਗੇ ਜਿਹੜੇ ਹੁਣ 10, 11, 12 ਮਾਰਚ ਦੇ ਦੌਰਾਨ ਚੜ੍ਹਨਗੇ। ਦੋਸਤੋ, 13, 14, 15, 16 ਜਿਹੜੇ ਹੋਣਗੇ, ਜਿਹੜੇ ਆਪਾਂ ਗੱਲ ਸਿਸਟਮ ਲੱਗਣ ਦੇ ਨਾਲ, ਤਾਂ ਉਸ ਦਾ ਟੈਂਪਰੇਚਰ ਫਿਰ ਤੋਂ ਥੋੜ੍ਹੇ ਥੱਲੇ ਆ ਸਕਦੇ ਨੇ, ਤਾਂ ਫਿਰ ਤੋਂ ਥੋੜ੍ਹਾ ਜਿਹਾ ਹਲਕੀ ਠੰਡ ਜਿਹੜੀ ਮਹਿਸੂਸ ਹੋ ਸਕਦੀ ਹੈ। ਤੇ 10, 11, 12 ਮਾਰਚ ਨੂੰ ਜਿਹੜਾ ਤਲਕੀ ਜਾਣੀ ਗਰਮੀ ਜਿਹਾ ਮਹਿਸੂਸ ਹੋਣ ਦੇ ਆਸਾਰ ਨੇ। ਤਾਂ 10, 11, 12 ਮਾਰਚ ਨੂੰ ਜ਼ਿਆਦਾਤਰ ਲੱਗੇ ਮੌਸਮ ਜਿਹੜਾ ਸਾਫ਼ ਤੇ ਖੁਸ਼ਕ ਰਹਿਣ ਦੀ ਸੰਭਾਵਨਾ। ਤਾਂ ਉਸ ਤੋਂ ਬਾਅਦ ਗੱਲ ਕਰੀਏ 13 ਤੋਂ ਲੈ ਕੇ 16 ਦੇ ਦਰਮਿਆਨ ਪੂਰਾ ਚੱਲਣ ਦੀ ਸੰਭਾਵਨਾ, ਕੁਝ ਕੁ ਸਮੇਂ ਲਈ ਹੋ ਸਕਦਾ ਉੱਤਰ ਤੋਂ ਪੱਛਮ ਦਿਸ਼ਾ ਦੀ ਹਵਾਵਾਂ ਦੀ ਜਿਹੜੀ ਵਾਪਸੀ ਹੋਵੇ। ਜ਼ਿਆਦਾਤਰ ਹਵਾਵਾਂ ਹੋਣਗੀਆਂ 13 ਤੋਂ ਲੈ ਕੇ 16 ਮਾਰਚ ਦੇ ਦੌਰਾਨ ਆ ਜਿਹੜੇ ਪੂਰਬ ਦਿਸ਼ਾ ਜਾਣੀ ਕਿ ਪੂਰਾ ਚੱਲਣ ਦੀ ਸੰਭਾਵਨਾ। ਤੇ 17 ਮਾਰਚ ਨੂੰ ਫਿਰ ਤੋਂ ਉੱਤਰ ਪੱਛਮ ਦਿਸ਼ਾ ਤੋਂ ਹਵਾਵਾਂ ਦੀ ਵਾਪਸੀ ਹੋਵੇਗੀ। ਤਾਂ ਫਿਲਹਾਲ ਇਹ ਜਾਣਕਾਰੀ ਅਪਡੇਟਸ ਤੁਹਾਡੇ ਤੱਕ ਜਾਣਕਾਰੀ ਪਹੁੰਚਾਉਣਾ ਚਾਹੁੰਦੇ ਸੀ। ਕੋਈ ਵੀ ਨਵੀਂ ਜਾਣਕਾਰੀ ਮਿਲੇਗੀ ਤੁਹਾਡੇ ਤੱਕ ਚੈਨਲ ਤੇ ਪਹੁੰਚਾ ਦਿੱਤੀ ਜਾਵੇਗੀ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਤਾਂ ਵੀਡੀਓ ਨੂੰ ਅੰਤ ਤੱਕ ਤੁਹਾਡਾ ਬਹੁਤ ਬਹੁਤ ਧੰਨਵਾਦ।